ਹਾਂਜੀ ਕਿਸਾਨ ਵੀਰ, ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਦੋਸਤੋ ਜ਼ਰੂਰ ਕਨਫਰਮ ਕਰ ਲਿਓ। ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਦੋਸਤੋ ਭਾਜੀ ਹਰਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਦੀ ਆਪਾਂ ਵੀਡੀਓ ਲੱਗੇ ਆ ਅਪਲੋਡ ਕਰਨ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ 6 ਮੱਝਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਤਿੰਨ ਮੱਝਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਤਿੰਨ ਮੱਝਾਂ ਦੋਸਤੋ ਗੱਭਣੀਆਂ, ਸੂਣ ਦੇ ਬਿਲਕੁਲ ਨੇੜੇ ਆ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛਾਂਗੇ। ਚਾਰ ਗਾਵਾਂ ਦੋਸਤੋ ਵੀਰ ਦੇ ਕੋਲ, ਜਿਨ੍ਹਾਂ ਵਿੱਚੋਂ ਦੋ ਗਾਵਾਂ ਜਿਹੜੀਆਂ ਤਾਜ਼ੀਆਂ ਸੂਈਆਂ ਤੇ ਦੋ ਗਾਵਾਂ ਦੋਸਤੋ ਉਧਰੋਂ ਵੀ ਗੱਭਣੀਆਂ। ਸਾਰੀ ਬਣਦੀ ਡਿਟੇਲ ਆਪਾਂ ਵੀਰ ਗੁਰਸਾਹਿਬ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਦੋਸਤੋ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਦੋਸਤੋ ਤੁਸੀਂ ਆਪ ਕਰਨੀ ਜੀ।
ਮੈਂ ਠਾਲਾ ਉਹਨੂੰ ਕਹਿ
ਆਪਣਾ ਹੱਕ ਸਮਝ ਕੇ, ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਪੁੱਛ ਕੇ ਵੀਰ ਤੋਂ ਆਪਾਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ।
ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਭਾਜੀ, ਤੁਸੀਂ ਦੱਸੋ?
ਚੱਲੀ ਜਾਂਦਾ ਵਧੀਆ ਕੰਮ ਕਾਰ?
ਕਿਰਪਾ ਬਾਬੇ ਦੀ।
ਬੋਲੋ ਐਡਰੈਸ ਆਪਣਾ।
ਐਡਰੈਸ ਆਪਣਾ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ।
ਤੇ ਡੈਡੀ ਦਾ ਨਾਮ ਸਰਦਾਰ ਹਰਦੀਪ ਸਿੰਘ ਵਪਾਰੀ, ਪਿੰਡ ਲੌਕਾ।
ਹਾਂਜੀ। ਠੀਕ ਹੈ, ਫੋਨ ਨੰਬਰ?
ਹਾਂਜੀ, ਫੋਨ ਨੰਬਰ 9879803779।
ਠੀਕ ਹੈ। ਅੱਜ ਵੀਰ ਕਿੰਨੀਆਂ ਮੱਝਾਂ ਆਪਣੇ ਕੋਲ?
ਅੱਜ ਆਪਣੇ ਤੋਂ 6 ਮਹੀਆਂ ਤੇ 4 ਗਾਈਆਂ ਜੀ।
ਤੇ ਚਾਰ ਗਾਵਾਂ।
ਹਾਂਜੀ, ਮਾਲ ਆਪਣੇ ਤੋਂ ਕੱਲ੍ਹ ਹੀ ਆਈਆਂ, ਕੱਲ੍ਹ ਹੀ ਨਵਾਂ ਆਇਆ ਮਾਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂ ਕਰੀਏ ਵੀਰ ਇਸ ਮੱਝ ਤੋਂ ਪਹਿਲਾਂ ਡਿਟੇਲ ਦੱਸੀਏ ਜੀ।
ਇਹ ਭਾਈ ਦੂਜਾ ਸੂਆ ਵਾ ਜੀ, ਚਾਰ ਦੰਦ ਆ ਝੋਟੀ, ਅੱਜ ਸਵੇਰੇ ਸੂਈ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਕਰੋ ਚੈੱਕ, ਅੱਜ ਸਵੇਰੇ ਸੂਈ ਜੇ, ਦੂਜਾ ਸੂਆ ਸੂਈ ਹੈ। ਤੇ ਚਵਾਈ ਵੀਰ ਦੀ ਕੋਈ ਹੋਈ ਹੈ?
ਚਵਾਈ ਭਾਈ 4 ਕਿਲੋ ਬੋਲਾ ਚੋਇਆ ਸਵੇਰੇ।
ਠੀਕ ਹੈ ਜੀ। 4 ਕਿਲੋ ਬੋਲਾ ਦੋਸਤੋ ਵੀਰ ਕਹਿੰਦਾ ਚੋਇਆ ਵਾ।
ਹਾਂਜੀ ਹਾਂਜੀ,
ਇੱਕੋ ਚਵਾਈ ਜੇ ਇੱਕ ਦੋਸਤੋ ਸਵੇਰੇ ਕੀਤੀ, ਬੱਚਾ ਨੇ ਦਿੱਤਾ ਜੇ ਕੱਟਾ, ਗਾੜੀ ਬੱਚਾ ਕੱਟਾ।
ਕਿੱਲਾ ਨਾੜੂ ਆ,
ਨਾੜੂ ਬੱਚੇ ਦਾ ਦੋਸਤੋ ਕਰ ਲਓ ਚੈੱਕ, ਥੋੜਾ ਜਿਹਾ ਤੁਰਨ ਤੋਂ ਔਲ ਕਰਦੀ ਹੈ।
ਬੱਚੇ ਦਾ ਬਹੁਤ ਜ਼ਿਆਦਾ ਕਰਦੀ ਆ।
ਕੋਈ ਨਹੀਂ, ਜਿੰਨੀ ਕੁ ਤੁਰਦੀ ਉਨੀ ਕੁ ਤੁਰ ਲਾ, ਜ਼ਿਆਦਾ ਨਾ ਤੁਰੀ ਕੋਈ ਨਹੀਂ।
ਨਹੀਂ ਨਹੀਂ, ਹੌਲੀ ਹੌਲੀ ਤੁਰੂਗੀ, ਆਪਾਂ ਕਾਹਲੀ ਨਹੀਂ ਪੈਣ ਦੇਣਾ ਇਹਨੂੰ, ਬੱਚੇ ਦਾ ਬਹੁਤ ਕਰਦੀ ਆ ਨਾ। ਤਾਜ਼ਾ ਡੰਗਰ ਤੈਨੂੰ ਪਤਾ ਡੰਗਰ ਨੇ ਕਰਨਾ ਹੀ ਕਰਨਾ ਵੀ ਮੇਰੇ ਬੱਚਾ ਖੋਰੇ ਪਤਾ ਨਹੀਂ ਕਿੰਨੂੰ ਚੱਲ ਗਿਆ।
ਆਹ ਲਓ ਦੋਸਤੋ ਕਰੋ ਚੈੱਕ ਜੀ।
ਹਾਂਜੀ, 15 ਕਿਲੋ ਵਾਲੀ ਕੱਟੀ ਆ ਭਾਈ।
ਤਾਜੀ ਸੂਈ ਕਰਕੇ ਦੋਸਤੋ ਬੱਚੇ ਦਾ ਜ਼ਿਆਦਾ ਕਰਦੀ। ਬਾਕੀ ਥਣਾਂ ਦੀ ਜਿਹੜੀ ਹੈ ਇਹਦੀ ਸ਼ੇਪ ਚੈੱਕ ਤੁਹਾਨੂੰ ਕਰਵਾ ਦਿੰਦਾ।
ਇੱਧਰ ਦਿਖਾਓ।
ਆਹ ਕਰੋ ਜੀ ਚੈੱਕ ਦੀ ਥਣਾਂ ਦੀ ਸ਼ੇਪ ਦੋਸਤੋ। ਬੱਚਾ ਦੋਸਤੋ ਗਿੱਲੇ ਨਾੜੂ ਦੇ ਕੱਟਾ ਨਾਲ ਜੀ। ਤੇ ਜਿਹੜੀ ਇਸ ਤੋਂ ਅੱਗੇ ਦੋਸਤੋ 2 ਨੰਬਰ ਤੇ ਮੱਝ ਵਿਖਾਉਣੀ, ਉਹਦਾ ਵੀ ਬੱਚਾ ਦੋਸਤੋ ਆ ਕੱਟਾ ਜੀ, ਇਹਦਾ ਵੀ ਬਿਲਕੁਲ ਨਾੜੂ ਨਾਲ ਹੀ ਆ, ਕਰ ਲਓ ਚੈੱਕ।
ਮੁੱਲ ਵੀਰ ਇਹਨਾਂ ਦਾ ਮੱਝਾਂ ਦਾ?
ਮੁੱਲ ਭਾਜੀ ਆਪਾਂ ਫੋਨ ਤੇ ਕਰਾਂਗੇ, ਸਾਰੇ ਡੰਗਰਾਂ ਦੇ ਤਕਰੀਬਨ ਫੋਨ ਤੇ ਕਰਾਂਗੇ, ਕਿਉਂਕਿ ਵਪਾਰੀ ਭਰਾ ਮਾਲ ਖੜਦੇ, ਆਪਣਾ ਮਾਲ ਜੰਮੂ ਜੰਮੂ ਜਾਣਾ ਹੁੰਦਾ ਵਾ, ਫਿਰ ਆਪਾਂ ਉਸ ਹਿਸਾਬ ਨਾਲ ਫੋਨ ਤੇ ਰੇਟ ਕਰਾਂਗੇ।
ਠੀਕ ਹੈ ਜੀ। 2 ਨੰਬਰ ਪਰ ਦੱਸੀ ਵੀਰ ਇਹਦੇ।
2 ਨੰਬਰ ਭਾਈ ਪਹਿਲਾ ਸੂਆ ਝੋਟੀ ਆ, ਛਿੱਗੀ ਆ, ਦੰਦਾਂ 'ਚ ਮੂੰਹ ਛੇ ਦੰਦ ਆ।
ਹਾਂਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਕਿੰਨਾ ਟਾਈਮ ਹੋ ਗਿਆ?
ਇਹ ਵੀ ਸਵੇਰੇ ਸੂਈਆਂ, ਇਕੱਠੀਆਂ ਸੂਈਆਂ ਅੱਗੜ ਪਿੱਛੜ।
ਅੱਛਾ ਜੀ, ਇਹਦੀ ਵੀ ਚਵਾਈ ਹੋਈ ਕੋਈ?
ਇਹਦੀ ਵੀ ਚਵਾਈ ਭਾਜੀ 3 3.5 4 ਕਿਲੋ ਬੋਲਾ ਚੋਇਆ ਦਾ ਵੀ ਸਵੇਰੇ। ਬਹੁਤ ਜ਼ਿਆਦਾ ਠੰਡੀ ਝੋਟੀ, 15 ਹੀ ਕਿਲੋ ਵਾਲੀ ਕੱਟੀ ਆ।
ਦੋਸਤੋ 3.5 4 ਕਿਲੋ ਬੋਲਾ ਵੀਰ ਕਹਿੰਦਾ ਇਹਦਾ ਖਿੱਚਿਆ ਵਾ। ਦੋਸਤੋ ਪਹਿਲਾ ਸੂਆ ਸੂਈ ਜਾ, ਕਰ ਲਓ ਚੈੱਕ। ਲੈ ਲੈ ਵੀਰ ਮੁੱਲ। ਚੰਗਾ ਦੋਸਤੋ, ਮੈਂਹ ਦਾ ਕੱਦ ਕਾਠ ਆ, ਸੋਹਣੀ ਦੋਸਤੋ ਇਹਦੀ ਫੇਸ ਕੁਆਲਿਟੀ ਹੈ। ਬਿਲਕੁਲ ਦੋਸਤੋ ਨਿੱਕਾ ਨਿੱਕਾ ਸਿੰਗ, ਰਿੰਗ ਸਿੰਗ ਆਹ ਦੀ। ਬਾਕੀ ਥਣਾਂ ਥੁਣਾਂ ਦੀ ਕੁਆਲਿਟੀ ਕਰ ਲਓ ਚੈੱਕ। ਆ ਲਓ ਜੀ, ਕਰੋ ਚੈੱਕ। ਦੱਸੋ ਵੀਰ 3 ਨੰਬਰ ਬਾਰੇ।
3 ਨੰਬਰ ਵਾਲੀ ਤਾਜੀ ਸੂਈ ਆ, ਇਹ 6-7 ਦਿਨਾਂ ਦੀ ਸੂਈ, ਥੱਲੇ 12 ਲੀਟਰ ਦੁੱਧ ਤਿਆਰ ਹੋਊਗਾ ਕੰਡੇ ਵਾਲਾ।
12 ਲੀਟਰ ਦੁੱਧ ਤਿਆਰ ਆ। ਬੱਚਾ ਕੱਟਾ ਇਹਦੇ ਮਗਰ ਵੀ?
ਬਹੁਤ ਕੱਟਾ ਮਗਰ ਕੱਟਾ ਮੇਲ।
ਆਹ ਜੀ ਕੱਟਾ ਦੋਸਤੋ ਇਹਦਾ। 12-13 ਕਿਲੋ ਦੋਸਤੋ ਦੁੱਧ ਤੋਂ ਇਹਨੇ ਸਟਾਰਟਿੰਗ ਕਰਤੀ ਹੈ ਕਰਮਾਂ ਵਾਲੀ ਨੇ।
ਦੁੱਧ ਵੀ ਮਹੀਂ 15 ਕਿਲੋ ਚਵਾਊਗੀ, ਪਰ ਇਸ ਟਾਈਮ 12 ਲੀਟਰ ਹੋਊਗਾ। ਆਪਣੀ ਵੀਡੀਓ ਬਿਨਾਂ ਬਾਜ਼ਾਰ ਤੋਂ ਆ, ਇਹ ਨਹੀਂ ਆ ਵੀ ਆਪਾਂ ਵੀਡੀਓ ਪਾਉਣੀ ਆਪਾਂ ਦਿਹਾੜੀ ਡੰਗਰ ਹੀ ਨਹੀਂ ਚੋਣੇ, ਇਹ ਉਹ ਕੰਮ ਨਹੀਂ ਆਪਣੇ ਧਾਗਾ।
ਹਾਂ ਦੋਸਤੋ ਕਰੋ। ਠੀਕ ਹੈ,
ਆਪਾਂ ਜਿੰਨਾ ਵੀ ਕੰਮ ਕਰਨਾ ਸਾਫ ਸੁਥਰਾ ਕਰਨਾ।
ਠੀਕ ਹੈ ਜੀ।
ਸਿੰਪਲ ਮੈਂ ਦਿਖਣ ਦੀ 5:30 ਵਜੇ ਦੀ ਸ਼ਾਮਾਂ ਦੀ ਚਵਾਈ ਹੈ ਤੇ 5:30 ਸਵੇਰ ਦੀ ਆ। ਇਹ ਨਹੀਂ ਹੈ ਵੀ ਆਪਾਂ ਵੀਡੀਓ ਪਾਉਣੀ ਆ ਤੇ ਆਪਾਂ ਖੜਾ ਕੇ ਬਾਜ਼ਾਰ ਲਾ ਕੇ ਵੀਡੀਓ ਪਾਈਏ, ਉਹ ਕੰਮ ਆਪਾਂ ਕਰਨਾ ਨਹੀਂ, ਮਾਲ ਵਿਕੇ ਜਾਂ ਨਾ ਮਿਲ ਗਏ।
4 ਨੰਬਰ ਪਰ ਦੱਸੀ ਵੀਰ।
ਇਹ ਗੱਭਣ ਆ ਭਾਜੀ, ਇਹ ਅੱਜ ਸਵੇਰੇ ਸੂਈ ਆ, ਦਿਨ ਖੜਦੀ 8 ਗੱਭਣ।
ਕਿੰਨਾ ਟਾਈਮ ਖੜਦੀ ਹੈ? 8 ਦਿਨ ਖੜਦੀ ਹੈ।
ਹਾਂਜੀ, ਇਹ ਭਾਜੀ ਦੂਜਾ ਸੂਆ ਵਾ।
ਸੂਆ ਕਿੰਨਾ ਸੂਣੀ? ਦੂਜਾ ਸੂਆ, ਠੀਕ ਹੈ ਜੀ।
ਹਾਂਜੀ, ਸਿੰਗ ਮਹੀਂ ਦਾ ਥੋੜਾ ਜਿਹਾ ਖੁੱਲਾ ਥੋੜਾ ਜਿਹਾ, ਬਾਕੀ ਮਹੀਂ ਥਣ ਭਾਂਡੇ ਦੀ ਬਹੁਤ ਜ਼ਿਆਦਾ ਖੁੱਲੀ, 15-16 ਕਿਲੋ ਮਹੀਂ ਦੁੱਧ ਖੜਾ ਕੇ ਚਵਾਊਗੀ ਆਰਾਮ ਨਾਲ ਹੀ।
ਆ ਲਓ ਜੀ, ਕਰੋ ਚੈੱਕ ਇਹਦੀ ਪਿੱਠ ਪੁੱਠ ਦੀ ਦੋਸਤੋ ਚੌੜਾਈ।
ਥਣ ਭਾਂਡੇ ਹਜੇ ਤੇ ਦਿਨ ਖੜਦੀ ਆ ਮਹੀਂ, ਜਿੰਨੀ ਆਊਗੀ ਪਛਾਣ ਹੋਈ ਆਊਗੀ, ਗਾਂਹ ਨੂੰ ਨਹੀਂ ਜਾਂਦੀ।
ਅਡਰ ਕੁਆਲਿਟੀ ਦੋਸਤੋ ਸੋਹਣੀ ਤਿਆਰ ਕਰੂਗੀ ਕਰਮਾਂ ਵਾਲੀ। ਅਜੇ ਦਿਨ ਦੋਸਤੋ ਪਏ ਸੂਣ ਦੇ ਵਿੱਚ, 8 ਦਿਨ ਬਾਕੀ ਪਏ ਸੂਣ ਦੇ ਵਿੱਚ।
4 ਨੰਬਰ ਵੀਰ ਬਾਹਰ ਕੱਢ ਲਿਆ। 5 ਨੰਬਰ,
4 ਨੰਬਰ ਝੋਟੀ ਗੱਭਣ ਆ, ਇਹ ਵੀ ਦਿਨ ਖੜਦੀ ਆ 5-7।
5 ਨੰਬਰ। ਸੂਆ ਕਿੰਨਵਾਂ ਸੂਣੀ ਵੀਰੇ? ਦੂਜਾ ਸੂਆ।
ਦੂਜਾ ਸੂਆ ਸੂਣੀ ਆ ਝੋਟੀ, ਇਹ ਵੀ ਝੋਟੀ 15 ਕਿਲੋ ਵਾਲੀ ਆ।
ਦੋਸਤੋ ਫੇਸ ਕੁਆਲਿਟੀ ਕਰੋ ਚੈੱਕ ਇਹਦੀ ਵੀ।
ਬਾਕੀ ਝੋਟੀ ਠੰਡੀ ਆ। ਉਹ ਝਾਂਜਰ ਨਾ ਇੱਕ ਪੈਰ 'ਚ ਪਾਈ ਔਲ ਬੜੀ ਕਰਦੀ, ਤੇ ਮੈਂ ਕਿਹਾ ਦੋਵਾਂ 'ਚ ਜਦੋਂ ਪਾ ਦਈਦੀ ਫਿਰ ਤੁਰਦੀ ਨਹੀਂ ਆ।
ਠੀਕ ਹੈ ਜੀ, ਠੀਕ ਹੈ ਜੀ। ਇਸੇ ਜੀ ਗਜਾਉਣ ਦਾ ਇਸੇ ਜੀ।
ਇੱਕ 'ਚ ਪਾਈ, ਇੱਕ 'ਚ ਸਵੇਰੇ ਪਾ ਦਾਂਗੇ। ਗਜਾਉਣ ਡਿਆ, ਮੈਂ ਕਿਹਾ ਝਾਂਜਰਾਂ ਪਾਵਾਂਗੇ ਨਾ, ਝੋਟੀ ਸ਼ੌਕੀਨ ਬਹੁਤ ਆ।
ਲਓ ਦੋਸਤੋ ਕਰੋ ਚੈੱਕ ਜੀ। ਦੋਸਤੋ ਚੰਗੀ ਜੰਮੀ ਪਲੀ ਹੈ। ਤੇ ਬਾਕੀ ਦੋਸਤੋ ਦਾ ਆਰਡਰ ਕਰ ਲਓ ਚੈੱਕ, ਤੇ ਸੂੰਦੇ ਸਮੇਂ ਤੱਕ ਇਹ ਕਿੰਨਾ ਕੁ ਆਰਡਰ ਤਿਆਰ ਕਰ ਲੂਗੀ ਅੰਦਾਜ਼ਾ ਦੋਸਤੋ ਤੁਸੀਂ ਆਪ ਲਾ ਸਕਦੇ ਹੋ ਇਹਦਾ। ਇਸ ਤੋਂ ਅੱਗੇ ਵੀਰ 6 ਨੰਬਰ, 6 ਨੰਬਰ ਬਾਰੇ ਦੱਸੋ।
6 ਨੰਬਰ ਵਾਲਾ ਤੇ ਨਗੀਨਾ ਹੀ ਆ, ਤੁਹਾਨੂੰ ਚੈੱਕ ਕਰਾ ਦਿੰਨੇ ਆ।
ਕੱਢੋ ਬਾਹਰ ਦੋਸਤੋ ਨੂੰ।
ਉਹ ਪਾਇਆ ਬੰਦੇ 230 ਦਾ ਬੰਦੇ ਲਿਆਏ ਆਪਣੇ ਏਰੀਏ 'ਚ, ਇੱਥੇ ਖਾਸ ਹੀ ਆ।
ਅੱਛਾ ਜੀ,
ਇੱਧਰ ਆਪਣੇ ਏਰੀਏ 'ਚ ਲਈ ਬੰਦੇ 230 ਦੀ ਮਹੀਂ ਉੱਧਰੋਂ ਲਿਆਏ, ਬੰਦਿਆਂ ਤੋਂ ਮਰ ਗਿਆ ਬੱਚਾ।
ਠੀਕ ਹੈ ਜੀ,
ਹਾਂ, ਉਹਨਾਂ ਤੋਂ ਮਿਲਦੀ ਨਹੀਂ ਰਹੀ ਤੇ ਆਪਣੇ ਤੋਂ ਟਿਕ ਗਈ ਜਾਣ ਆ ਕੇ।
ਠੀਕ ਹੈ ਜੀ। ਸੂਈ, ਅੱਛਾ 1.5 ਮਹੀਨਾ ਹੋ ਗਿਆ ਸੂਈ ਨੂੰ।
1.5 ਮਹੀਨਾ ਆਇਆ ਮਹੀਂ ਸੂਈ ਨੂੰ।
ਹੁਣ ਦੁੱਧ ਕਿੰਨਾ ਤਿਆਰ ਹੈ?
ਹਾਂਜੀ, 1.5 ਮਹੀਨਾ ਆਇਆ ਸੂਈ ਨੂੰ।
ਦੁੱਧ ਕਿੰਨਾ ਤਿਆਰ ਹੁਣ?
ਦੁੱਧ ਇਸ ਟਾਈਮ 12-13 ਲੀਟਰ ਆਰਾਮ ਨਾਲ ਹੋਊਗਾ, ਪਹਾੜੇ ਤੇ ਮਿਲਦੀ ਆਵਾਜ਼ਾਂ ਮਾਰ ਮਾਰ ਕੇ, ਫੁੱਲ ਕੱਦ ਵੱਡੇ ਦੀ ਆ।
ਠੀਕ ਹੈ ਜੀ।
ਬਾਕੀ ਮਹੀਂ ਨੇ 18-19 ਲੀਟਰ ਦੁੱਧ ਆਰਾਮ ਨਾਲ ਚਵਾਇਆ ਕੰਡੇ ਵਾਲਾ।
ਆਹ ਲਓ ਦੋਸਤੋ ਕਰੋ ਚੈੱਕ ਜੀ ਇਹਦਾ ਕੱਦ ਕਾਠ। ਇਹ ਦੋਸਤੋ ਆਹ ਵੀਰ ਜਿਹੜਾ ਤੋਰਨ ਡਿਆ ਉਹਦੇ ਕੱਦ ਦੇ ਬਿਲਕੁਲ ਬਰਾਬਰ ਆਉਂਦੀ ਜੀ। 12-13 ਕਿਲੋ ਦੁੱਧ ਦੋਸਤੋ ਹੁਣ ਜਿਹੜਾ ਮੌਕੇ ਦਾ ਤਿਆਰ ਹੈ। ਸੂਈ ਨੂੰ 1.5 ਮਹੀਨਾ ਹੋ ਗਿਆ, ਬੱਚਾ ਦਾ ਐਕਸਪਾਇਰ ਹੋ ਗਿਆ, ਇਹਦੇ ਪਹਾੜੇ ਤੇ ਦੋਵੇਂ ਟਾਈਮ ਮਿਲਦੀ ਹੈ। ਅੱਛਾ ਵੀਰ, ਮਿਲਣ ਦੇ ਵਿੱਚ ਕੋਈ ਦਿੱਕਤ ਨਹੀਂ ਕਰਦੇ?
ਮਿਲ ਦੇ ਵਿੱਚ ਕੋਈ ਦਿੱਕਤ ਨਹੀਂ ਭਾਜੀ, ਭਾਵੇਂ ਆਪਣੇ ਘਰੇ 2 ਡੰਗ ਚੋਈਓ ਭਾਵੇਂ 3 ਡੰਗ ਚੋਈਓ। ਬਾਕੀ ਹੁਣ ਆ ਕੇ ਮਹੀਂ ਟਿਕਣ ਲੱਗੀ ਆ, ਮੈਂ ਥੱਲੇ ਦੁੱਧ ਆਪਾਂ 18-19 ਲੀਟਰ ਕਰਨਾ ਮੈਂ ਥੱਲੇ ਜਿਹਦੇ ਆਪਣੀ ਵੀ।
ਠੀਕ ਹੈ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਵੀਰ ਗਾਵਾਂ ਬਾਰੇ ਦੱਸੀਏ, ਕਿੰਨਾ ਗਾਵਾਂ ਦੀ ਡਿਟੇਲ।
ਗਾਈਆਂ ਭਾਈ ਦੀ 2 ਗੱਭਣਾਂ ਤੇ 2 ਸੂਈਆਂ।
ਹਾਂਜੀ, ਪਹਿਲਾਂ ਜਰਸੀ ਤੋਂ ਸ਼ੁਰੂ ਕਰ ਲਈਏ।
ਪਹਿਲਾਂ ਜਰਸੀ ਤੋਂ ਕਰ ਲਓ।
ਲਓ ਜੀ ਕਰੋ ਚੈੱਕ।
ਜਰਸੀ ਦੂਜਾ ਸੂਆ ਜੋ, ਪਹਿਲੇ ਸੂਏ ਜਰਸੀ ਨੇ ਚਵਾਇਆ 15-16 ਲੀਟਰ ਦੁੱਧ ਖੜਾ ਕੇ ਆਰਾਮ ਨਾਲ।
ਅੱਛਾ ਜੀ,
ਹਾਂਜੀ, ਇੱਥੋਂ ਆਪਣੇ ਏਰੀਏ 'ਚ ਲਈ ਆ, ਇਹ 'ਚ ਝੂਠ ਕੋਈ ਨਹੀਂ ਆ, ਲਾਗੋਂ ਲਈ ਆ, ਦੱਸ ਵੀ ਦਵਾਂਗੇ ਬੰਦਿਆਂ ਦੇ ਘਰੋਂ ਜਾ ਕੇ ਪਤਾ ਕਰ ਲਓ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 7-8 ਦਿਨ ਹੋ ਗਏ ਆ।
ਬੱਚਾ
ਬੱਚਾ ਵੱਛੀ ਇਹਦੇ ਮਗਰ, ਜਰਸੀ ਵੱਛੀ।
ਹੁਣ ਕਿੰਨਾ ਦੁੱਧ ਤਿਆਰ ਹੈ?
ਹੁਣ 12 ਲੀਟਰ ਦੁੱਧ ਖੜਾ ਕੇ ਚਵਾ ਕੇ ਜਿੱਦਾਂ ਮਰਜ਼ੀ ਕੋਈ ਲੈ ਜੇ।
ਠੀਕ ਹੈ ਜੀ। ਲਓ ਦੋਸਤੋ 12 ਲੀਟਰ ਦੁੱਧ ਵੀਰ ਕਹਿੰਦਾ ਤਿਆਰ ਹੈ, ਦੂਜਾ ਸੂਆ ਸੂਈ ਤੇ ਬੱਚਾ ਵੱਛੀ ਦਿੱਤੀ ਜੀ।
ਕੋਈ ਬਿਨਾਂ ਬਾਜ਼ਾਰ ਤੋਂ ਜੇ ਆਪਾਂ ਕਿਤੇ ਦਿਹਾੜੀ ਨਾ ਚੋ ਕੇ ਵੀਡੀਓ ਬਣਾਈਏ ਤੇ ਵੈੜ ਦੇ ਕੋਲੋਂ ਚੱਡਾ ਲੈ ਕੇ ਨਾ ਤੁਰਿਆ ਜਾਵੇ।
ਆਹ ਲਓ ਜੀ, ਆਹ ਦੋਸਤੋ ਬੱਚਾ ਦਾ ਵੱਛੀ ਬੱਧੀ ਜੀ, ਬਿਲਕੁਲ ਸੇਮ ਟੂ ਸੇਮ ਕਲਰ।
ਇੱਧਰ ਦੀ। ਫੁੱਲ ਜਰਸੀ ਆ, ਫੁੱਲ ਜਰਸੀ, ਮਗਰ ਵੱਛੀ ਆ ਜਰਸੀ।
ਮਾੜੀ ਜਿਹੀ ਆਨ ਕਰ ਵੀਰ, ਕਿਤੇ ਥਣਾਂ ਦੀ ਕੁਆਲਿਟੀ ਤੇ ਚੈੱਕ ਕਰਵਾ ਦਈਏ।
ਮੋਟਰ ਛੱਡੋ ਮਾੜੀ ਜੀ।
ਅੱਛਾ ਵੀਰੇ, ਮੁੱਲ ਇਹਦਾ?
ਮੁੱਲ ਇਹਦਾ ਭਾਜੀ 55,000 ਰੁਪਇਆ ਕਰਦੇ ਆ। ਬਾਕੀ ਮਾਨਤਾਨ ਫੁੱਲ ਕਰਾਂਗੇ ਜੇ ਕੋਈ ਵੀਰ ਦੂਰੋਂ ਨੇੜੇ ਤੋਂ ਹੋਊਗਾ।
55,000 ਤੋਂ ਮਾਣ ਤਾਣ ਹੋਊਗਾ। ਠੀਕ ਹੈ, ਠੀਕ ਹੈ ਜੀ।
ਹਾਂਜੀ, 55,000 ਰੁਪਇਆ, 50 ਕਿਲੋਮੀਟਰ ਤੱਕ ਦੀ ਕਿਰਾਇਆ ਅਸੀਂ ਦਵਾਂਗੇ 55,000 ਰੁਪਏ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, 50 ਕਿਲੋਮੀਟਰ ਜਿੰਨੀ ਭਾਵੇਂ ਲਾਗੋ ਦੂਰੋਂ ਨੇੜੇ 50 ਕਿਲੋਮੀਟਰ, ਜੇ ਫੁੱਲ 55 ਚ 55 ਸਾਈਜ਼ ਰੱਖੂਗਾ ਫਿਰ ਅਸੀਂ ਪਹੁੰਚ ਕਰਾ ਦਾਂਗੇ 50 ਕਿਲੋਮੀਟਰ ਤੇ।
50 ਕਿਲੋਮੀਟਰ ਏਰੀਆ 'ਚ 55,000 ਰੁਪਏ 'ਚ ਪਹੁੰਚ ਹੋਊਗੀ।
ਹਾਂਜੀ, ਪਹੁੰਚ ਕਰਾ ਦਾਂਗੇ।
ਠੀਕ ਹੈ।
ਹਾਂਜੀ,
2 ਨੰਬਰ ਪਰ ਦੱਸੀ ਵੀਰ,
2 ਨੰਬਰ ਵਾਲੀ ਭਾਜੀ ਤਾਜੀ ਸੂਈ ਆ, ਅੱਜ ਇਹਨੂੰ 5-4 ਦਿਨ ਹੋ ਗਏ ਆ।
ਬੋਲਾ ਕਿੰਨਾ ਤਿਆਰ ਹੋਣਾ?
ਬੋਲਾ ਥੱਲੇ 18-19 ਲੀਟਰ ਹੋਊਗਾ, ਤੁਸੀਂ 18 ਮੰਨ ਕੇ ਚੱਲੋ, 2 ਡੰਗ ਚੋਲੋ, 3 ਡੰਗ ਚੋਲੋ।
ਠੀਕ ਹੈ ਜੀ।
ਤਾਜੀ ਸੂਈ ਆ, ਬੋਲੇ ਚੋਂ ਨਿਕਲਣ ਦੀ, ਸਾਫ ਸੁਫ ਕੀਤੀ ਆ। ਬਾਕੀ ਇਹਦਾ ਵੱਛਾ ਕਾਲਾ ਆ, ਨਾੜੂ ਨਾਲ ਹੀ ਆ ਜੀ।
ਇਹਨੇ ਬੱਚਾ ਕੀ ਦਿੱਤਾ? ਲਓ ਜੀ ਦੋਸਤੋ, ਕੱਦ ਕਾਠ ਗਾਂ ਦਾ ਤੇ ਵੀ ਅਡਰ ਕੁਆਲਿਟੀ ਕਰੋ ਚੈੱਕ। ਬੱਚਾ ਦੋਸਤੋ ਨੇ ਵੱਛਾ ਦਿੱਤਾ ਜੀ। ਆਹ ਜੇ ਬੱਚਾ ਦੋਸਤੋ ਦਾ ਵੱਛਾ। ਥਣਾਂ ਦੀ ਦੋਸਤੋ ਗਾਂ ਦੀ ਜਿਹੜੀ ਸ਼ੇਪ ਹੈ ਬਹੁਤ ਵਧੀਆ, ਹੱਥੀਂ ਚੁਆਈ ਮੁੱਠੀ ਵਾਲਾ ਥਣ ਦੋਸਤੋ ਲੱਗਾ ਜੀ ਗਾਂ ਨੂੰ।
ਇਹ ਵੀ ਭਾਜੀ 20-22 ਲੀਟਰ ਬੰਦਿਆਂ ਨੇ ਆਰਾਮ ਨਾਲ ਦੁੱਧ ਚੋਇਆ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਬੜੀ ਆ ਇਹ ਵੀ।
ਆਹ ਦੋਸਤੋ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਵਿਖਾ ਦੇਣਾ।
ਆਪਾਂ
ਇਹਦਾ ਮੁੱਲ ਵੀਰ?
ਇਹਦਾ ਮੁੱਲ ਭਾਜੀ 65,000 ਰੁਪਈਆ।
ਅੱਛਾ, ਇਹਦੀ ਵੀ?
ਹਾਂਜੀ, ਇਹਦੀ ਵੀ ਛੋੜ ਆ, 50 ਕਿਲੋਮੀਟਰ ਫ੍ਰੀ ਛੱਡ ਕੇ ਆਵਾਂਗੇ ਇਹਦੀ 50 ਕਿਲੋਮੀਟਰ ਤੇ।
ਅੱਛਾ, ਇਹਦੀ ਵੀ 50 ਕਿਲੋ। ਠੀਕ ਹੈ। ਦੋਵਾਂ ਗਾਵਾਂ ਦੀ ਦੋਸਤੋ ਵੀਰ ਨੇ ਆਫਰ ਲਾਈ ਹੈ 50 ਕਿਲੋਮੀਟਰ ਏਰੀਏ ਦੇ ਵਿੱਚ। ਵੀਰ ਕਹਿੰਦਾ ਵੀ ਪਹਿਲੀ ਗਾਂ 55, ਦੂਜੀ 65,000 ਵਿੱਚ ਪਹੁੰਚ ਕਰਾਂਗੇ। ਇਸ ਤੋਂ ਅੱਗੇ ਵੀਰ 3 ਨੰਬਰ,
ਇਹ ਪਹਿਲਾ ਸੂਆ ਵੱਛੀ ਆ, ਇਹ ਹਫਤਾ ਲੈ ਜੂਗੀ ਵੱਛੀ।
ਕਿੰਨਾ ਟਾਈਮ ਖੜਦੀ ਹੈ? ਠੀਕ ਹੈ ਜੀ।
ਵੱਛੀ ਬਣਨ ਵਾਲੇ ਰਿਕਾਰਡ ਤੋੜੂਗੀ ਥੱਲਿਓਂ। ਪਹਿਲਾ ਸੂਆ, ਘੋੜੀ ਵਾਂਗੂ ਤੁਰਦੀ ਵੱਛੀ, ਛੋੜੀ ਬੜੀ ਆ, ਘਰੋਂ ਨਹੀਂ ਕੱਢੀ ਬੰਦਿਆਂ ਨੇ।
ਆਹ ਲਓ ਦੋਸਤੋ ਜੀ, ਕਰੋ ਜੀ ਆ ਪ੍ਰਿੰਟ ਚੈੱਕ ਕਰੋ।
ਬਾਕੀ ਵੱਛੀ ਪਹਿਲੇ ਸੂਏ 18-19 ਲੀਟਰ ਦੁੱਧ ਚਵਾਊਗੀ, ਨਸਲ ਜਾਤ ਬਹੁਤ ਜ਼ਿਆਦੀ ਆ। ਸਿਰਫ ਇਹੋ ਵੀ ਕੱਚੀ ਕੱਚੀ 4 ਦਿਨ ਸਾਹਮਣੇ ਵਾਲੀ ਆ,
ਬਾਕੀ ਦੋਸਤੋ ਅਡਰ ਜਿਹੜਾ ਕਰਮਾਂ ਵਾਲੀ ਸੋਹਣਾ ਤਿਆਰ ਕਰੀ ਜਾਂਦੀ ਹੈ। ਬਾਕੀ ਦੋਸਤੋ ਕੱਦ ਕਾਠ ਵੀ ਗਾਂ ਦਾ ਪੂਰਾ ਤੇ ਥੋੜਾ ਜਿਹਾ ਲਿੱਸਾਪਨ ਜ਼ਰੂਰ ਰੱਖਦੀ ਹੈ। ਅਜੇ ਦੋਸਤੋ ਵਾਲਟ ਨਾ ਕਾਫੀ ਪਈਆਂ ਹਵਾਨੇ ਦੇ ਵਿੱਚ ਤੇ।
ਬਹੁਤ ਜ਼ਿਆਦੀ ਠੰਡੀ ਧੀਰੀ ਵੱਛੀ।
4 ਨੰਬਰ ਬਾਰੇ ਦੱਸੀ ਵੀਰ, ਇਹਦਾ ਮੁੱਲ ਦੱਸਣਾ ਵੀਰ ਕਿ ਫੋਨ ਤੇ?
ਨਹੀਂ, ਇਹਦਾ ਭਾਜੀ ਕੱਚੀ ਆ, ਕਿਉਂਕਿ ਇਹਦਾ ਮੁੱਲ ਅਸਕਰ ਹੁਣ ਦੱਸਾਂਗੇ, ਫਿਰ ਮੁੜ ਕੇ ਆਪਣੇ ਹੋ ਸਕਦਾ ਆਪਾਂ ਸਵਾ ਕੇ ਵੱਛੀ ਵੇਚ ਕੇ ਫਿਰ ਔਖਾ ਹੁੰਦਾ।
ਅੱਛਾ ਜੀ,
ਇਹਨਾਂ ਦੇ ਮੁੱਲ ਆਪਾਂ ਫੋਨ ਤੇ ਦੱਸਾਂਗੇ।
ਠੀਕ ਹੈ ਜੀ। ਇਹਦੇ ਬਾਰੇ ਦੱਸੀ ਵੀਰ, ਇਹਦੀ ਕੀ ਡਿਟੇਲ ਹੈ,
ਇਹਦਾ ਭਾਜੀ ਦੂਜਾ ਸੂਆ ਵਾ, ਇਹਨੇ ਪਹਿਲੇ ਸੂਏ ਤੇ ਗਾਂ ਨੇ ਆਪਾਂ ਆਪਣੇ ਏਰੀਏ ਚੋਂ ਗਾਂ ਲਈ ਆ, ਪਿੰਡ ਵੀ ਦੱਸ ਦਾਂਗੇ, ਬੰਦਿਆਂ ਦਾ ਘਰ ਵੀ ਦੱਸ ਦਾਂਗੇ।
ਕਿੰਨਾ ਟਾਈਮ ਖੜਦੀ ਹੈ?
ਪਹਿਲੇ ਸੂਏ ਬੰਦਿਆਂ ਦੇ ਵੀ 25 ਲੀਟਰ ਤੇ 700 ਗ੍ਰਾਮ ਦੁੱਧ ਅਸੀਂ ਚੋਇਆ ਬੰਦੇ ਥੱਲੇ।
ਹਾਂਜੀ, ਠੀਕ ਹੈ ਜੀ।
ਹਾਂਜੀ, 25-26 ਲੀਟਰ।
25-26 ਕਿਲੋ ਦੋਸਤੋ ਦੁੱਧ ਨੇ ਪਹਿਲੇ ਸੂਏ ਚ ਆਇਆ ਜੀ।
ਬਾਕੀ ਵਹਿੜ ਐਤਕੀ ਬਣੀ ਬੜੀ ਆ, ਬਾਕੀ ਆਪਣੇ ਤੋਂ ਵੀ ਆਈ ਨੂੰ 3-4 ਦਿਨ ਹੋ ਗਏ ਆ। ਬਾਕੀ ਦੁੱਧ ਨੂੰ ਵੱਛੀ 30 27 28 ਨੂੰ 30 ਨੂੰ ਹੱਥ ਮਾਰੂਗੀ ਵਹਿੜ।
ਆਹ ਦੋਸਤੋ ਦਾ ਆਰਡਰ ਸੋਹਣਾ ਤਿਆਰ ਕਰੀ ਜਾਂਦੀ ਹੈ ਜੀ।
ਬਾਕੀ ਥਣ ਭਾਂਡੇ ਦੀ ਬਹੁਤ ਜ਼ਿਆਦਾ ਖੁੱਲੀ ਬਾਨੀ, ਕੱਦ ਵੱਡਾ ਵਾ।
ਹਾਂਜੀ ਹਾਂਜੀ।
ਇਹ ਨੀ ਵੀਰ ਕੋਈ ਭਾਵੇਂ ਫੋਨ ਦੇ ਵਿੱਚ ਲੱਗ ਗਿਆ ਕਿ ਖੜ ਕੇ ਵੇਖ ਲੈ, ਕੱਦ ਛੋਟਾ ਹੋਊਗਾ, ਫੁੱਲ ਵੱਡੇ ਕੱਦ ਦੀ ਹੈ। ਬਾਕੀ ਬਾਨੀ ਬਹੁਤ ਜ਼ਿਆਦੀ ਆ।
ਲਓ ਦੋਸਤੋ, ਥਣਾਂ ਦੀ ਸ਼ੇਪ ਚੈੱਕ ਕਰ ਲਓ ਜੀ, ਆਹ ਕਰੋ ਜੀ, ਆਹ ਜੀ ਕਰੋ ਚੈੱਕ ਜੀ
ਲਫਾਫਾ ਭਰਨਾ ਸਾਰਾ। ਇਧਰ ਦੇਖੋ ਥਣ। ਥਣ ਵੀ ਬਹੁਤ ਜ਼ਿਆਦਾ ਵਧੀਆ ਲੱਗਾ।
ਹੱਥੀਂ ਚਵਾਈ, ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ ਹੈ। ਕਿਸੇ ਵੀਰ ਨੇ ਮਸ਼ੀਨ ਤੇ ਚਵਾਈ ਕਰਨੀ ਤਾਂ ਵੀ ਹੋ ਸਕਦੀ ਹੈ, ਹੱਥੀਂ ਚਵਾਈ ਦੋਸਤੋ ਬਹੁਤ ਵਧੀਆ ਹੋ ਸਕਦੀ ਹੈ।
ਬਾਕੀ ਨਵਾਈ ਆ ਵਾ, ਜੋ ਮਰਜ਼ੀ, ਸਾਫ ਠੰਡੀ ਬੜੀ।
ਚਾਰ ਗਾਵਾਂ ਦੋਸਤੋ, ਦੋ ਗੱਭਣ ਤੇ ਦੋ ਸੂਈਆਂ ਜੇ। ਦੋਵਾਂ ਗਾਵਾਂ ਦੇ ਨਾਲ ਦੋਸਤੋ ਆਫਰ ਵੀਰ ਨੇ ਦੱਸ ਹੀ ਦਿੱਤੀ ਹੈ। ਇਸ ਤੋਂ ਬਿਨਾਂ ਦੋਸਤੋ ਵੀਰ ਦੇ ਕੋਲ 6 ਮੱਝਾਂ, ਜਿਨ੍ਹਾਂ ਵਿੱਚ ਤਿੰਨ ਮੱਝਾਂ ਜਿਹੜੀਆਂ ਸੂਈਆਂ ਵਾ ਤੇ ਤਿੰਨ ਮੱਝਾਂ ਗੱਭਣਾਂ ਵਾ। ਤਸੱਲੀ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਸੂਏ ਪਸ਼ੂ ਦੀ ਕਰ ਲਓ ਤੇ ਜਿਹੜਾ ਗੱਭਣ ਪਸ਼ੂ ਦੋਸਤੋ ਉਹਨੂੰ ਇੱਕ ਆਪਣੇ ਥਣਾਂ ਦੀ ਟਿੱਪ ਕੇ ਚੈੱਕ ਪਾਸ ਕਰਕੇ ਫੇਰ ਦੋਸਤੋ ਖਰੀਦੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।